ਤੇਰੀ ਹਰੀ ਭਰੀ ਫੁੱਲਾਂ ਦੀ ਜੰਗੀਰ ਭਰੀ, ਇੱਕ ਫੁੱਲ ਚਾਰ ਪਿਆ, ਰਾਜੇ ਦੇ ਦਰਬਾਰ ਪਿਆ।
ਹਾਂਜੀ ਮੈਡਮ, ਅੱਜ ਸਿਟੀਜ਼ਨ ਕੌਂਸਲ ਵੱਲੋਂ ਲੜਕੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਤੁਸੀਂ ਵੀ ਮੁੱਖ ਮਹਿਮਾਨ ਵਜੋਂ ਪਹੁੰਚੇ ਜੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਸਿਟੀ ਕੌਂਸਲਸ ਦਾ, ਤਰਨਤਾਰਨ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਐਜ਼ ਏ ਮੁੱਖ ਮਹਿਮਾਨ ਬੁਲਾਇਆ ਔਰ ਸਾਨੂੰ ਜੋ ਆਪਣੀ ਸੰਸਥਾ ਹੈ, ਜੋ ਇੰਨਾ ਵੱਡਾ ਵਰਕ ਕਰ ਰਹੀ ਹੈ, ਕੰਮ ਕਰ ਰਹੀ ਹੈ, ਉਹਦੇ ਬਾਰੇ ਸਾਨੂੰ ਜਾਣੂ ਕਰਵਾਇਆ। ਉਹ ਸਿਰਫ ਇੱਕ ਲੜਕੀਆਂ ਦੀ ਜੋ ਸਿਰਫ ਸਿਲਾਈ ਸੈਂਟਰ ਹੀ ਨਹੀਂ ਹੈ, ਬਲਕਿ ਮੈਂ ਪਿਛਲੇ 2 ਸਾਲਾਂ ਤੋਂ ਜੁੜੀ ਹਾਂ ਉਹਨਾਂ ਦੇ ਨਾਲ। ਉਹ ਹੋਰ ਵੀ ਜੋ ਸਮਾਜਿਕ ਸੁਧਾਰ ਨੇ ਲੜਕੀਆਂ ਦੇ ਲਈ, ਜਾਂ ਵਾਤਾਵਰਣ ਦੇ ਸੰਬੰਧਿਤ ਹੈ, ਜਾਂ ਗਰੀਬ ਬੱਚਿਆਂ ਲਈ ਕੁਛ ਹੈ, ਜਾਂ ਉਹਨਾਂ ਦੀ ਗਰੀਬ ਪਰਿਵਾਰਾਂ ਦੀ ਮੈਰਿਜਸ ਹੈ ਲੜਕੀਆਂ ਦੀ, ਉਹਨਾਂ ਵਿੱਚ ਵੀ ਬੜਾ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਨੇ। ਔਰ ਤੇ ਮੈਂ ਸਮਝਦੀ ਹਾਂ ਕਿ ਆਪਣੇ ਲਈ ਤਾਂ ਹਰ ਕੋਈ ਕੁਝ ਕਰਦਾ ਹੈ, ਲੇਕਿਨ ਜਦ ਅਸੀਂ ਸਮਾਜ ਲਈ ਕੁਝ ਕਰਦੇ ਹਾਂ ਤੇ ਇੱਕ ਬਹੁਤ ਵੱਡਾ ਉਪਰਾਲਾ ਹੁੰਦਾ ਹੈ। ਤੇ ਅਸੀਂ ਇਸ ਕਰਕੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਿ ਖਾਸ ਤੌਰ ਤੇ ਇਹਨਾਂ ਨੇ ਜਿਹੜੀ ਇਹ ਲੋਹੜੀ ਆ, ਇੱਕ ਲੜਕੀਆਂ ਦੇ ਲਈ ਮਨਾਈ ਹੈ ਜੋ, ਕਿਉਂਕਿ ਲੜਕੀਆਂ ਵੀ ਲੜਕਿਆਂ ਦੇ ਬਰਾਬਰ ਹੀ ਹਨ। ਸਮਾਜ ਵਿੱਚ ਉਹਨਾਂ ਨੂੰ ਵੀ ਸਮਾਨਤਾ ਮਿਲਣੀ ਚਾਹੀਦੀ ਹੈ, ਹਰ ਪੱਖ ਤੋਂ ਸਮਾਨਤਾ ਮਿਲਣੀ ਚਾਹੀਦੀ ਹੈ, ਚਾਹੇ ਉਹ ਐਜੂਕੇਸ਼ਨ ਹੈ, ਚਾਹੇ ਉਹਨਾਂ ਦੀ ਹੈਲਥ ਹੈ, ਚਾਹੇ ਕੇਅਰ ਹੈ, ਚਾਹੇ ਸੁਰੱਖਿਆ ਹੈ। ਧੰਨਵਾਦ ਜੀ।
ਹਾਂਜੀ ਸਰ, ਅੱਜ ਸਿਟੀਜ਼ਨ ਕੌਂਸਲ ਵੱਲੋਂ ਲੜਕੀਆਂ ਦੀ ਲੋਹੜੀ ਮਨਾਈ ਗਈ ਹੈ, ਕੀ ਕਹਿਣਾ ਚਾਹੋਗੇ?
ਸਿਟੀਜ਼ਨ ਕੌਂਸਲ ਤਰਨਤਾਰਨ ਲਗਭਗ 3 ਦਹਾਕੇ ਤੋਂ ਵੀ ਵੱਧ ਸਮੇਂ ਤੋਂ ਸਮਾਜ ਸੇਵਾ ਦੇ ਨਿਰੰਤਰ ਕੰਮਕਾਰ ਕਰਦੀ ਆ ਰਹੀ ਆ। ਅੱਜ ਹਰ ਸਾਲ ਦੀ ਤਰ੍ਹਾਂ ਸਿਟੀਜ਼ਨ ਕੌਂਸਲ ਵੱਲੋਂ ਨੰਨ੍ਹੀਆਂ ਬੱਚੀਆਂ ਦੀ ਲੋਹੜੀ ਦਾ ਤਿਉਹਾਰ ਜਿਹੜਾ ਵਾ ਉਹ ਮਨਾਇਆ ਗਿਆ। 1 ਸਾਲ ਤੱਕ ਦੀ ਉਮਰ ਦੀਆਂ ਬੱਚੀਆਂ ਨੂੰ ਸ਼ਗਨ ਦੇ ਰੂਪ ਵਿੱਚ ਅਸ਼ੀਰਵਾਦ ਦਿੱਤਾ ਗਿਆ ਹੈ ਔਰ ਇਸ ਦੇ ਨਾਲ ਨਾਲ ਜੋ ਸਿਟੀਜ਼ਨ ਕੌਂਸਲ ਵੱਲੋਂ ਸਿਲਾਈ ਸੈਂਟਰ ਚੱਲ ਰਿਹਾ, ਉਹਨਾਂ ਬੱਚੀਆਂ ਨੇ ਬਹੁਤ ਹੀ ਰੰਗਾ ਰੰਗ ਖੂਬਸੂਰਤ ਜਿਹੜਾ ਵਾ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਵਾ। ਮੈਂ ਇਹ ਦੱਸਣਾ ਚਾਹਾਂਗਾ ਕਿ ਇਸ ਸੰਸਥਾ ਦੇ ਲਗਭਗ 40 ਦੇ ਕਰੀਬ ਮੈਂਬਰ, ਜਿਹਦੇ ਵਿੱਚ ਡਾਕਟਰਸ, ਚੰਗੇ ਬਿਜ਼ਨਸਮੈਨ, ਚੰਗੀ ਸੋਚ ਵਾਲੇ ਟੀਚਰਸ, ਅਧਿਆਪਕ, ਪ੍ਰਿੰਸੀਪਲ, ਹਰ ਵਰਗ ਦੇ ਲੋਕ ਜਿਹੜੇ ਇਹਦੇ ਵਿੱਚ ਸ਼ਾਮਲ ਨੇ, ਹਮੇਸ਼ਾ ਜਿਹੜੇ ਨੇ ਪੂਰੀ ਤਰ੍ਹਾਂ ਸਮਾਜ ਸੇਵਾ ਨੂੰ ਸਮਰਪਿਤ ਨੇ। ਸਿਟੀਜ਼ਨ ਕੌਂਸਲ ਵੱਲੋਂ ਲੋਹੜੀ ਦੇ ਸਮਾਗਮ ਤੋਂ ਇਲਾਵਾ ਜਿਹੜਾ ਵਾ ਗਰੀਬ ਲੜਕੀਆਂ ਦੀਆਂ ਸ਼ਾਦੀਆਂ ਦਾ ਸਮਾਗਮ, ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਬੱਚਿਆਂ ਦੀ ਸਹਾਇਤਾ, ਥਾਂ ਥਾਂ ਤੇ ਜਿਹੜਾ ਵਾ ਲੋੜ ਅਨੁਸਾਰ ਨਵੀਂ ਪਲਾਂਟੇਸ਼ਨ ਕਰਨੀ ਅਤੇ ਹੋਰ ਵੀ ਬਹੁਤ ਸਾਰੇ ਅੱਖਾਂ ਦਾ ਚੈੱਕਅਪ ਤੇ ਆਪਰੇਸ਼ਨ ਕੈਂਪ, ਇਹੋ ਜਿਹੇ ਬਹੁਤ ਸਾਰੇ ਕਾਰਜ ਜਿਹੜੇ ਨੇ ਨਿਰੰਤਰ ਪਿਛਲੇ 32-33 ਸਾਲ ਤੋਂ ਜਿਹੜੇ ਨੇ ਲਗਾਤਾਰ ਜਾਰੀ ਨੇ। ਮੈਂ ਸਮਾਜ ਦੇ ਸਾਰੇ ਵਰਗਾਂ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਅਜਿਹੀਆਂ ਸੰਸਥਾਵਾਂ ਦੇ ਨਾਲ ਜੁੜ ਕੇ, ਲੋਕਾਂ ਨੂੰ ਹੈਲਥ ਦੀ ਬਹੁਤ ਲੋੜ ਆ, ਐਜੂਕੇਸ਼ਨ ਦੀ ਬਹੁਤ ਲੋੜ ਆ, ਸੋ ਵੱਧ ਤੋਂ ਵੱਧ ਜਿਹੜਾ ਵਾ ਅਜਿਹੀਆਂ ਸੰਸਥਾਵਾਂ ਦੇ ਮੈਂਬਰ ਬਣ ਕੇ ਉਹਨਾਂ ਨੂੰ ਗਾਹੇ ਬਗਾਹੇ ਜਿਹੜੀ ਉਹਨਾਂ ਦੀ ਆਰਥਿਕ ਮਦਦ ਕਰਕੇ, ਤਾਂ ਕਿ ਅਸੀਂ ਸਮਾਜ ਦੇ ਵਿੱਚ ਚੰਗੀ ਐਜੂਕੇਸ਼ਨ ਪ੍ਰੋਵਾਈਡ ਕਰ ਸਕੀਏ, ਚੰਗੀਆਂ ਹੈਲਥ ਸਰਵਿਸ ਦੇ ਸਕੀਏ, ਲੜਕੀਆਂ ਨੂੰ ਜਿਹੜਾ ਵਾ ਸਮਾਜ ਦੇ ਵਿੱਚ ਚੰਗਾ ਰੁਤਬਾ ਦੇ ਸਕੀਏ। ਇਸ ਵਾਸਤੇ ਅਸੀਂ ਨਿਰੰਤਰ ਤੌਰ ਤੇ ਸਿਟੀਜ਼ਨ ਕੌਂਸਲ ਦਾ ਸਮੁੱਚਾ ਪਰਿਵਾਰ ਜਿਹੜਾ ਉਹ ਯਤਨਸ਼ੀਲ ਹੈ।
ਮੈਡਮ, ਅੱਜ ਸਿਟੀਜ਼ਨ ਕੌਂਸਲ ਦੇ ਦਫ਼ਤਰ ਪਹੁੰਚੇ ਜੇ, ਲੜਕੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਮੈਂ ਸਿਟੀਜ਼ਨ ਕੌਂਸਲ ਵਾਲਿਆਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਬੱਚਿਆਂ ਲਈ ਇੰਨਾ ਵਧੀਆ ਉਪਰਾਲਾ ਕੀਤਾ ਤੇ ਬੱਚਿਆਂ ਦਾ ਮਾਣ ਵਧਾਇਆ। ਇਹ ਬਹੁਤ ਵਧੀਆ ਉਪਰਾਲਾ ਤੇ ਇਸ ਨੂੰ ਇੱਦਾਂ ਹੀ ਬਰਕਰਾਰ ਰੱਖਣ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਕਿ ਲੜਕੀਆਂ ਦੀ ਲੋਹੜੀ ਮਨਾਈ ਜਾਵੇ ਜਾਂ ਭਰੂਣ ਹੱਤਿਆ ਹੋ ਰਹੀ ਹੈ, ਦੇਖਿਆ ਜਾ ਰਿਹਾ, ਕੀ ਅਪੀਲ ਕਰਨੀ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਲੜਕੀਆਂ ਕਿਸੇ ਗੱਲੋਂ ਘੱਟ ਨਹੀਂ ਆ, ਲੜਕਿਆਂ ਦੇ ਬਰੋਬਰ ਕੰਧੇ ਨਾਲ ਕੰਧਾ ਮਿਲਾ ਕੇ ਚੱਲ ਰਹੀਆਂ। ਹੁਣ ਤਾਂ ਨੌਕਰੀਆਂ ਦੇ ਵਿੱਚ 50% ਲੜਕੀਆਂ ਨੂੰ ਦੇ ਦਿੱਤਾ ਗਿਆ ਹੈ ਤੇ ਲੜਕੀਆਂ ਨੂੰ ਕਿਸੇ ਗੱਲੋਂ ਵੀ ਘੱਟ ਨਾ ਸਮਝਿਆ ਜਾਵੇ ਤੇ ਮਾਪਿਆਂ ਵੱਲੋਂ ਉਹਨਾਂ ਦਾ ਪੂਰਾ ਸਾਥ ਦਿੱਤਾ ਜਾਵੇ।